ਅੱਜ ਨਾ ਮੈਂ ਬਹੁਤ ਹੀ ਜ਼ਿਆਦਾ ਪੌਸ਼ਟਿਕ ਯਾਨੀ ਕਿ ਹੈਲਥੀ ਖਿਚੜੀ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਇਹ ਖਿਚੜੀ ਜਦੋਂ ਵੀ ਤੁਹਾਡਾ ਕਦੇ ਰੋਟੀ ਸਬਜ਼ੀ ਖਾਣ ਦਾ ਨਾ ਮਨ ਕਰੇ ਨਾ, ਤੁਸੀਂ ਬਣਾ ਕੇ ਖਾ ਸਕਦੇ ਹੋ, ਜਾਂ ਕਦੀ ਡਾਕਟਰ ਕਹਿ ਦੇਣ ਕਿ ਚਲੋ ਖਿਚੜੀ ਬਣਾ ਕੇ ਖਾਇਓ, ਤੇ ਇਹ ਸਬਜ਼ੀਆਂ ਵਾਲੀ ਖਿਚੜੀ ਇੰਨੀ ਜ਼ਿਆਦਾ ਹੈਲਥੀ ਹੈ ਤੇ ਨਾਲ ਬਹੁਤ ਹੀ ਟੇਸਟੀ ਲੱਗਦੀ ਹੈ ਜੀ। ਤੇ ਖਿਚੜੀ ਬਣਾਉਣ ਲਈ ਨਾ ਇੱਥੇ ਮੈਂ ਲਈਆਂ ਜੀ ਦਾਲਾਂ ਤਿੰਨ ਤੇ ਇੱਕ ਲਈ ਆ ਚੌਲ। ਇੱਥੇ ਸਭ ਤੋਂ ਪਹਿਲਾਂ ਮੈਂ ਅਰਹਰ ਦੀ ਦਾਲ, ਜਿਹਨੂੰ ਕਿ ਤੂਰ ਦਾਲ ਕਹਿੰਦੇ ਆ, ਉਹ ਲਈ ਆ, ਨਾਲ ਹੀ ਮੂੰਗੀ ਤੇ ਮਸਰਾਂ ਦੀ ਦਾਲ ਲਈ ਆ, ਜਿਹੜੀ ਪੀਲੀ ਮਿਕਸ ਮੂੰਗੀ ਮਸਰ ਦੀ ਦਾਲ ਆ ਉਹ ਲਈ ਆ, ਮੂੰਗ ਮਸਰ, ਤੇ ਨਾਲ ਹੀ ਚੌਲ ਆ ਨਾ। ਸਾਰੀਆਂ ਚੀਜ਼ਾਂ ਮੈਂ ਮਿਕਸ ਕਰਕੇ ਤੇ ਇਹਨਾਂ ਨੂੰ ਨਾ ਅੱਧੇ ਘੰਟੇ ਦੇ ਲਈ ਸਾਫ਼ ਪਾਣੀ ਦੇ ਨਾਲ ਧੋ ਕੇ ਭਿਉਂ ਕੇ ਰੱਖ ਦਿੱਤਾ ਸੀਗਾ ਤੇ ਇਹ ਕਾਫੀ ਫੁੱਲ ਗਈਆਂ ਜੀ ਅੱਧੇ ਘੰਟੇ ਬਾਅਦ। ਤੇ ਫਿਰ ਆਪਾਂ ਇਹਨਾਂ ਨੂੰ ਪਾਣੀ ਚੋਂ ਕੱਢ ਕੇ ਸਾਈਡ ਤੇ ਰੱਖ ਲੈਣਾ ਜਮਾਂ ਸਾਫ਼ ਕਰਕੇ। ਤੇ ਫਿਰ ਦੂਸਰੀ ਸਾਈਡ ਕੁੱਕਰ ਰੱਖਿਆ ਮੈਂ ਗੈਸ ਦੇ ਉੱਪਰ, ਉਹਦੇ ਵਿੱਚ ਪਹਿਲਾਂ ਮੈਂ ਇੱਕ ਕੜਛੀ ਪਾਈ ਹੈ ਦੇਸੀ ਘਿਓ ਦੀ, ਫਿਰ ਪਾਇਆ ਜੀਰਾ। ਜਿਵੇਂ ਜੀਰਾ ਆਪਣਾ ਹਲਕਾ ਜਿਹਾ ਆਪਾਂ ਭੁੰਨ ਲਿਆ ਨਾ, ਫਿਰ ਉਹਦੇ ਵਿੱਚ ਇੱਥੇ ਮੈਂ ਲੰਮੇ ਦੋ ਪਿਆਜ਼ ਕੱਟ ਕੇ ਪਾ ਦਿੱਤੇ ਆ, ਨਾਲ ਹੀ ਦੋ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਮੈਂ ਮੋਟੀਆਂ ਵਿੱਚ ਕੱਟ ਲਾ ਕੇ ਪਾਤੀਆਂ ਕਿਉਂਕਿ ਬੱਚਿਆਂ ਨੇ ਖਾਣੀਆਂ ਹੁੰਦੀਆਂ ਤੇ ਕਈ ਵਾਰੀ ਮੂੰਹ ਦੇ ਵਿੱਚ ਆ ਜਾਂਦੀ ਹੈ, ਇਸ ਲਈ ਮੋਟੀਆਂ ਕੱਟੀਆਂ। ਪਿਆਜ਼ ਆਪਾਂ ਹਲਕੇ ਜਿਹੇ ਫਰਾਈ ਕਰ ਲੈਣੇ ਆ ਜੀ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਸਬਜ਼ੀਆਂ। ਤੁਸੀਂ ਕੋਈ ਵੀ ਸਬਜ਼ੀਆਂ ਪਾ ਸਕਦੇ ਆ ਆਪਣੇ ਮਨਪਸੰਦ ਦੀਆਂ। ਤੇ ਮੈਂ ਇੱਥੇ ਲਏ ਆ ਜੀ ਫਰੈਸ਼ ਹਰੀ ਮਟਰ ਅੱਧਾ ਕੱਪ, ਨਾਲ ਹੀ ਇੱਕ ਆਲੂ ਲਿਆ ਤੇ ਇੱਕ ਸ਼ਿਮਲਾ ਮਿਰਚ ਆ, ਉਹਨਾਂ ਨੂੰ ਨਾ ਮੀਡੀਅਮ ਪੀਸਾਂ ਦੇ ਵਿੱਚ ਕੱਟ ਕੇ ਪਾ ਦਿੱਤਾ ਹੈ। ਤੇ ਇਹਨਾਂ ਨੂੰ ਵੀ ਆਪਾਂ ਨਾ 2 ਮਿੰਟ ਇੱਥੇ ਤੜਕੇ ਦੇ ਨਾਲ ਭੁੰਨ ਲੈਣਾ ਹੈ। ਤੁਸੀਂ ਇੱਥੇ ਟਮਾਟਰ ਦੀ ਚਾਹੋ ਤਾਂ ਵਰਤੋਂ ਕਰ ਸਕਦੇ ਆ, ਮੈਂ ਅੱਜ ਸਿੰਪਲ ਤਰੀਕੇ ਦੇ ਨਾਲ ਬਹੁਤ ਹੀ ਘੱਟ ਮਸਾਲਿਆਂ ਦੇ ਵਿੱਚ ਬਣਾ ਰਹੀ ਹਾਂ। ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਵਾਦ ਅਨੁਸਾਰ ਨਮਕ, ਬਿਲਕੁਲ ਥੋੜ੍ਹੀ ਜਿਹੀ ਹਲਦੀ, ਚੌਥੇ ਚਮਚ ਦੇ ਚੌਥੇ ਹਿੱਸੇ ਤੋਂ ਵੀ ਅੱਧੀ, ਤੇ ਫਿਰ ਚਮਚ ਦਾ ਚੌਥਾ ਹਿੱਸਾ ਇੱਥੇ ਮੈਂ ਪਾਇਆ ਧਨੀਆ ਪਾਊਡਰ, ਤੇ ਮੈਂ ਹੋਰ ਕੋਈ ਮਸਾਲਾ ਨਹੀਂ ਵਰਤ ਰਹੀ। ਤੁਸੀਂ ਚਾਹੋ ਤਾਂ ਇੱਥੇ ਮਸਾਲਿਆਂ ਦੀ ਵਰਤੋਂ ਕਰ ਸਕਦੇ ਹੋ, ਮੈਂ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਬਣਾ ਰਹੀ ਹਾਂ। ਅਸੀਂ ਹਮੇਸ਼ਾ ਹੀ ਹਫ਼ਤੇ ਦੇ ਵਿੱਚ 2 ਤੋਂ 3 ਵਾਰੀ ਜ਼ਰੂਰ ਬਣਾਉਂਦੇ ਹਾਂ, ਬਹੁਤ ਹੀ ਟੇਸਟੀ ਵੀ ਲੱਗਦੀ ਹੈ ਤੇ ਸਾਰੇ ਹੀ ਖਾਣੇ ਵੀ ਬਹੁਤ ਪਸੰਦ ਕਰਦੇ ਆ। ਤੇ ਫਿਰ ਆਪਾਂ ਇਹਨਾਂ ਨੂੰ ਨਾ ਮਸਾਲਿਆਂ ਨੂੰ ਪਕਾਉਣ ਤੋਂ ਬਾਅਦ ਫਿਰ ਖਿਚੜੀ ਨੂੰ ਧੋ ਕੇ ਸਾਈਡ ਤੇ ਰੱਖਿਆ ਸੀ, ਉਹ ਪਾ ਦੇਣੀ ਆ ਵਿੱਚ। ਖਿਚੜੀ ਪਾ ਕੇ ਨਾ ਤੇ ਫਿਰ ਆਪਾਂ ਇਹਦੇ ਵਿੱਚ ਪਾਉਣਾ ਹੈ ਜੀ ਪਾਣੀ। ਇੱਥੇ ਮੇਰੇ ਕੋਲ ਇੱਕ ਕੌਲੀ ਖਿਚੜੀ ਦੀ ਸੀ, ਸਾਰੀਆਂ ਚੀਜ਼ਾਂ ਮਿਕਸ ਕਰਕੇ, ਤੇ ਇੱਥੇ ਮੈਂ 5 ਕੌਲੀਆਂ ਪਾਣੀ ਦੀਆਂ ਪਾਈਆਂ। ਆਪਾਂ ਨਾ ਥੋੜ੍ਹੀ ਗ੍ਰੇਵੀ ਵਾਲੀ ਖਿਚੜੀ ਬਣਾ ਕੇ ਤਿਆਰ ਕਰਨੀ ਹੈ। ਪਾਣੀ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦੇਣਾ ਹੈ ਤੇ ਫਿਰ ਲਗਾ ਦੇਣਾ ਜੀ ਕੁੱਕਰ ਦਾ ਢੱਕਣ। ਕੁੱਕਰ ਦਾ ਢੱਕਣ ਲਗਾ ਕੇ ਨਾ ਆਪਾਂ 3 ਵਿਸਲ ਲਗਵਾਉਣੀ ਆ। ਇੱਕ ਵਿਸਲ ਆਪਾਂ ਹਾਈ ਫਲੇਮ ਤੇ ਲਗਵਾਉਣੀ ਆ, 2 ਵਿਸਲ ਆਪਾਂ ਲੋ ਟੂ ਮੀਡੀਅਮ ਫਲੇਮ ਤੇ ਲਗਵਾਉਣੀ ਆ। ਫਿਰ ਗੈਸ ਬੰਦ ਕਰਕੇ ਨਾ ਸਟੀਮ ਨਿਕਲਣ ਦੀ ਵੇਟ ਕਰਨੀ ਆ। ਜਿਵੇਂ ਹੀ ਆਪਣੀ ਇਹ ਭਾਫ ਨਿਕਲ ਗਈ ਨਾ, ਸਟੀਮ ਨਿਕਲ ਗਈ, ਤੇ ਫਿਰ ਆਪਾਂ ਕੁੱਕਰ ਖੋਲ੍ਹਣਾ ਹੈ ਤੇ ਕੁੱਕਰ ਖੋਲ੍ਹ ਕੇ ਫਿਰ ਆਪਾਂ ਖਿਚੜੀ ਨੂੰ ਚੈੱਕ ਕਰਕੇ ਦੇਖਣਾ ਹੈ।
ਮੈਂ ਜਿਸ ਤਰ੍ਹਾਂ ਦੀ ਖਿਚੜੀ ਚਾਹੁੰਦੀ ਸੀ ਨਾ, ਬਿਲਕੁਲ ਉਸੇ ਤਰ੍ਹਾਂ ਦੀ ਥੋੜ੍ਹੀ ਲਿਕੁਇਡ ਹੀ, ਥੋੜ੍ਹੀ ਗ੍ਰੇਵੀ ਵਾਲੀ ਬਣ ਕੇ ਤਿਆਰ ਹੋਈ ਆ। ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਤੁਸੀਂ ਨਾ ਮਸਾਲਿਆਂ ਦੀ, ਨੂਨ ਮਿਰਚ ਦੀ ਵਰਤੋਂ ਆਪਣੇ ਹਿਸਾਬ ਦੇ ਨਾਲ ਕਰ ਸਕਦੇ ਹੋ, ਜਿਸ ਤਰ੍ਹਾਂ ਵੀ ਤੁਸੀਂ ਖਾਣਾ ਪਸੰਦ ਕਰਦੇ ਹੋ। ਤੇ ਮੈਂ ਬਹੁਤ ਘੱਟ ਮਸਾਲਿਆਂ ਦੇ ਵਿੱਚ ਬਹੁਤ ਟੇਸਟੀ ਖਿਚੜੀ ਬਣਾ ਕੇ ਤਿਆਰ ਕੀਤੀ ਆ। ਤੇ ਫਿਰ ਇਹਦੇ ਵਿੱਚ ਨਾ ਆਪਾਂ ਪਾ ਦੇਣਾ ਕਾਫੀ ਸਾਰਾ ਫਰੈਸ਼ ਹਰਾ ਧਨੀਆ। ਹਰਾ ਧਨੀਆ ਪਾ ਕੇ ਜੀ ਆਪਾਂ ਹਰੇ ਧਨੀਏ ਨੂੰ ਖਿਚੜੀ ਦੇ ਵਿੱਚ ਮਿਕਸ ਕਰ ਦੇਣਾ ਹੈ। ਧਨੀਆ ਮੈਂ ਮਿਕਸ ਕਰ ਦਿੱਤਾ ਜੀ ਤੇ ਫਿਰ ਆਪਾਂ ਇਹਨੂੰ ਗਰਮਾ ਗਰਮ ਸਰਵ ਕਰਨਾ। ਤੁਸੀਂ ਇਸ ਤਰ੍ਹਾਂ ਹੀ ਖਾਓਗੇ ਨਾ, ਕਈ ਵਾਰੀ ਕੋਈ ਚਟਨੀ ਦੇ ਨਾਲ, ਅਚਾਰ ਦੇ ਨਾਲ, ਦਹੀਂ ਦੇ ਨਾਲ ਜਾਂ ਦਾਲ ਸਬਜ਼ੀ ਦੇ ਨਾਲ ਖਾਣਾ ਪਸੰਦ ਕਰਦਾ, ਪਰ ਇਹ ਖਿਚੜੀ ਇਸ ਤਰ੍ਹਾਂ ਵੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਫਿਰ ਆਪਾਂ ਇਹਨੂੰ ਸਰਵ ਕਰ ਲੈਣਾ ਜੀ ਗਰਮਾ ਗਰਮ। ਸਰਵ ਕਰਨ ਲਈ ਇੱਥੇ ਮੈਂ ਲਈ ਹੈ ਜੀ ਪਲੇਟ, ਤੇ ਪਲੇਟ ਦੇ ਵਿੱਚ ਆਪਾਂ ਗਰਮਾ ਗਰਮ ਇਹਨੂੰ ਸਰਵ ਕਰ ਲਵਾਂਗੇ। ਤੇ ਉੱਪਰ ਦੀ ਆਪਾਂ ਪਾਵਾਂਗੇ ਦੇਸੀ ਘਿਓ ਜੀ। ਇੱਥੇ ਮੈਂ 2 ਚਮਚ ਪਾ ਰਹੀ ਹਾਂ ਦੇਸੀ ਘਿਓ, ਤੁਸੀਂ ਮੱਖਣ ਵੀ ਪਾ ਸਕਦੇ ਹੋ। ਤੇ ਆਪਣੀ ਬਹੁਤ ਹੀ ਟੇਸਟੀ ਤੇ ਪੌਸ਼ਟਿਕ ਯਾਨੀ ਕਿ ਹੈਲਥੀ ਖਿਚੜੀ ਬਣ ਕੇ ਤਿਆਰ ਆ। ਜ਼ਰੂਰ ਹਫਤੇ ਦੇ ਵਿੱਚ 1 ਤੋਂ 2 ਵਾਰੀ ਜ਼ਰੂਰ ਬਣਾ ਕੇ ਖਾਇਓ, ਬਹੁਤ ਹੈਲਥੀ ਹੈ, ਖਾਸ ਕਰ ਬੱਚਿਆਂ ਦੇ ਲਈ ਵੀ ਬਹੁਤ ਹੀ ਜ਼ਿਆਦਾ ਵਧੀਆ ਹੈ। ਸਾਰੇ ਖੁਸ਼ ਹੋ ਕੇ ਸਾਡੇ ਪਰਿਵਾਰ ਦੇ ਵਿੱਚ ਖਾਂਦੇ ਆ ਜੀ। ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਰੈਸਪੀ ਦੇ ਨਾਲ।